ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਦੇ ਉੱਤੇ ਹੋ ਰਹੇ ਸੜਕੀ ਹਾਦਸੇ ਲਗਾਤਾਰ ਚਿੰਤਾ ਦਾ ਵਿਸ਼ਾ ਬਣੇ ਹੋਏ ਨੇ। ਆਏ ਦਿਨ ਇਸ ਸੜਕ ਦੇ ਉੱਤੇ ਕੋਈ ਨਾ ਕੋਈ ਹਾਦਸਾ ਵਾਪਰ ਰਿਹਾ ਹੈ। ਤਾਜ਼ਾ ਮਾਮਲਾ ਸ਼੍ਰੀ ਨੰਗਲ ਅਨੰਦਪੁਰ ਸਾਹਿਬ ਮੁੱਖ ਮਾਰਗ ਦੇ ਉੱਤੇ ਪਿੰਡ ਦੜੋਲੀ ਦੇ ਲਾਗੇ ਦਾ, ਜਿੱਥੇ ਇੱਕ ਹੋਰ ਸੜਕੀ ਹਾਦਸਾ ਵਾਪਰਿਆ ਤੇ ਇਸ ਵਿੱਚ ਇੱਕੋ ਸਮੇਂ ਇੱਕ ਟਰੱਕ ਅਤੇ ਤਿੰਨ ਗੱਡੀਆਂ ਦੀ ਆਪਸੀ ਟੱਕਰ ਹੋ ਗਈ। ਇਹਨਾਂ ਕਾਰਾਂ ਦੇ ਵਿੱਚ ਪਰਿਵਾਰਕ ਮੈਂਬਰ ਵੀ ਮੌਜੂਦ ਸਨ, ਪਰ ਰਾਹਤ ਦੀ ਗੱਲ ਇਹ ਰਹੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਗੱਡੀਆਂ ਦਾ ਕਾਫੀ ਨੁਕਸਾਨ ਹੋ ਗਿਆ। ਮਿਲੀ ਜਾਣਕਾਰੀ ਮੁਤਾਬਿਕ ਇਹਨਾਂ ਗੱਡੀਆਂ ਨੂੰ ਪਿੱਛੋਂ ਤੋਂ ਆ ਰਹੇ ਇੱਕ ਤੇਜ਼ ਰਫ਼ਤਾਰ ਟਰੱਕ ਨੇ ਟੱਕਰ ਮਾਰ ਦਿੱਤੀ, ਜਿਸ ਦੇ ਚੱਲਦਿਆਂ ਇਹ ਗੱਡੀਆਂ ਆਪਸ ਦੇ ਵਿੱਚ ਟਕਰਾ ਗਈਆਂ ਤੇ ਇਹ ਹਾਦਸਾ ਵਾਪਰ ਗਿਆ। ਇਸ ਘਟਨਾ ਦਾ ਪਤਾ ਚੱਲਦਿਆਂ ਹੀ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਵੀ ਮੌਕੇ ਉੱਤੇ ਪਹੁੰਚੇ, ਜਿਨ੍ਹਾਂ ਵੱਲੋਂ ਟ੍ਰੈਫਿਕ ਸਮੱਸਿਆ ਨੂੰ ਸੁਚਾਰੂ ਰੂਪ ਦੇ ਵਿੱਚ ਬਹਾਲ ਕਰਵਾਇਆ ਗਿਆ। ਇਸ ਘਟਨਾ ਸੰਬੰਧੀ ਗੱਲਬਾਤ ਕਰਦਿਆਂ ਕਾਰ ਚਾਲਕਾਂ ਨੇ ਦੱਸਿਆ ਕਿ ਉਹ ਆਪਣੀ ਸਾਈਡ ਦੇ ਉੱਤੇ ਬੜੇ ਆਰਾਮ ਦੇ ਨਾਲ ਜਾ ਰਹੇ ਸਨ ਕਿ ਪਿੱਛੋਂ ਆ ਰਹੇ ਟਰੱਕ ਨੇ ਇੱਕ ਐਕਸਯੂਵੀ ਗੱਡੀ ਨੂੰ ਜ਼ੋਰਦਾਰ ਟੱਕਰ ਮਾਰੀ ਤੇ ਉਹ ਗੱਡੀ ਅੱਗੇ ਜਾ ਰਹੀਆਂ ਬਾਕੀ ਕਾਰਾਂ ਦੇ ਨਾਲ ਜਾ ਟਕਰਾਈ, ਜਿਸ ਕਾਰਨ ਇਹ ਹਾਦਸਾ ਵਾਪਰਿਆ ਹੈ। ਉਹਨਾਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਉਹਨਾਂ ਦੇ ਬਣਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਵੇਖੋ ਕੀ ਨੇ ਤਸਵੀਰਾਂ ਤੇ ਸੁਣੋ ਗੱਲਬਾਤ ਕਰਦਿਆਂ ਵੱਖ-ਵੱਖ ਕਾਰ ਚਾਲਕਾਂ ਅਤੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮਾਂ ਨੇ ਕੀ ਕਿਹਾ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਮੇਰਾ ਨਾਮ ਹੈਗਾ ਜੀ ਐਸ I Jasvir Singh.
ਹਾਂਜੀ ਹਾਂਜੀ।
ਸੜਕ ਸੁਰੱਖਿਆ ਫੋਰਸ ਦੇ ਵਿੱਚ ਮੈਂ ਲੱਗਿਆ ਹੋਇਆ।
ਹਾਂਜੀ ਹਾਂਜੀ।
ਇਹ ਦੜੋਲੀ ਰੇਲਵੇ ਅੰਡਰ ਬ੍ਰਿਜ ਹੈ, ਇਹਦੇ ਲਾਗੇ ਐਕਸੀਡੈਂਟ ਹੋਇਆ।
ਕਿੰਨੇ ਕੁ ਵਜੇ ਹੋਇਆ ਸਰ ਇਹ ਐਕਸੀਡੈਂਟ?
ਕਰੀਬ ਕਰੀਬ ਪੰਦਰਾਂ ਦਸ ਪੰਦਰਾਂ ਮਿੰਟ ਪਹਿਲਾਂ ਹੋਇਆ ਸਾਡੇ।
ਹਾਂਜੀ ਹਾਂਜੀ।
ਤੇ ਗੱਡੀਆਂ ਇਹਦੇ ਵਿੱਚ ਤਿੰਨ ਕਾਰਾਂ ਤੇ ਮਗਰ ਦੀ ਉਹਨਾਂ ਦੇ ਪਿੱਛੋਂ ਟਰੱਕ ਵੱਜਾ। ਤਿੰਨ ਕਾਰਾਂ ਜਿਹੜੀਆਂ ਹੈਗੀਆਂ ਇਹ ਟੋਟਲ,
ਇੱਕ ਐਕਸਯੂਵੀ ਹੈ।
ਇਹ ਐਕਸੀਡੈਂਟ ਸ਼ੁਦਾ ਹੈਗੀਆਂ ਇਹ ਤਿੰਨ ਕਾਰਾਂ।
ਹਾਂਜੀ ਹਾਂਜੀ।
ਤੇ ਜਾਨੀ ਨੁਕਸਾਨ ਕੋਈ ਨਹੀਂ ਹੈਗਾ ਇਹਦੇ ਵਿੱਚ, ਵਹੀਕਲਾਂ ਦਾ ਨੁਕਸਾਨ ਹੈ।
ਠੀਕ ਹੈ ਜੀ। ਠੀਕ ਹੈ।
ਬਾਕੀ ਫਰਦਰ ਜਿਹੜੀ ਇਨਕੁਆਰੀ ਆ ਉਹ ਥਾਣੇ ਵਾਲੇ ਕਰਨਗੇ, ਥਾਣੇ ਗੱਡੀਆਂ ਭੇਜ ਰਹੇ ਆ ਨੰਗਲ।
ਠੀਕ ਹੈ ਜੀ। ਠੀਕ ਹੈ ਜੀ, ਓਕੇ ਜੀ।
थोड़ा बेबी है मेरा, उसको थोड़ी लगी है, बाकी नहीं लगी है।
तो आपने पहले उसका इलाज करवाओ।
हाँ, दिखा दिया उसको थोड़ा, ठीक है।
तो ये हुआ हादसा किस तरह हुआ?
ਕਿਵੇਂ ਹੋਇਆ ਹਾਦਸਾ ਪੁੱਛ ਲਓ। आगे गाड़ियाँ खड़ी थी, मैंने भी आके ब्रेक मार दी थी। पीछे से ट्रक की ब्रेक नहीं लगी है, उसने मेरे को पुश किया है आगे, फिर दो तीन गाड़ियाँ और आगे लगी हैं।
अच्छा, ट्रक वाला तेज था?
हाँ जी। हाँ, थोड़ा स्पीड में था, तभी गाड़ियाँ तीनों लगी हैं। जी बिल्कुल।
ਕਿੱਥੇ ਜਾ ਰਹੇ ਸੀ?
सर, ज्वाला ही जा रहे थे, अक्षय नाम है मेरा।
ਅੱਛਾ ਜੀ, ਕਹਾਂ ਸੇ ਜਾ ਰਹੇ ਥੇ?
ਨਾਲਾਗੜ੍ਹ ਤੋਂ ਜਾ ਰਹੇ ਥੇ।
ਠੀਕ ਹੈ। ਇੱਥੋਂ ਕਿੱਥੇ ਜਾ ਰਹੇ ਸੀ, ਕਿਹੜੀ ਗੱਡੀ ਹੈ ਤੁਹਾਡੀ?
ਮੇਰਾ ਭਾਜੀ ਨਾਮ ਸੰਜੀਵ ਹੈ ਤੇ ਮੇਰਾ ਪਿੰਡ ਪੈਂਦਾ ਦੋ ਕਿਲੋਮੀਟਰ ਪਿੱਛੇ ਭਨੁਕਲੀ ਪਿੰਡ ਪੈਂਦਾ ਹੈ।
ਅੱਛਾ ਜੀ।
ਮੈਂ ਨੰਗਲ ਜਾ ਰਿਹਾ ਸੀਗਾ ਤੇ ਮੇਰੇ ਤੋਂ ਪਿੱਛੇ ਆ ਰਹੀ ਸੀ ਐਕਸਯੂਵੀ, ਉਦੋਂ ਪਿੱਛੇ ਟਰੱਕ ਨੇ ਆ ਕੇ ਦੂਜੇ ਨੰਬਰ ਤੇ ਐਕਸਯੂਵੀ ਨੂੰ ਹਿੱਟ ਕੀਤਾ ਤੇ ਉਹ ਤੋਂ ਅੱਗੇ ਮੈਂ ਸੀਗਾ ਤੇ ਮੇਰੇ ਤੋਂ ਅੱਗੇ ਗੱਡੀ ਇਟੀਓ ਸੀਗੀ। ਮੈਂ ਆਟੋ ਵਾਲਾ ਜੀ ਤੇ ਮੇਰੀ ਗੱਡੀ ਦਾ ਥੋੜ੍ਹਾ ਅੱਗੇ ਵੀ ਨੁਕਸਾਨ ਹੈ, ਪਿੱਛੋਂ ਵੀ ਨੁਕਸਾਨ ਹੈ।
ਅੱਛਾ ਜੀ।
ਐਕਸਯੂਵੀ ਦਾ ਥੋੜ੍ਹਾ ਜ਼ਿਆਦਾ ਹੋਰ ਨੁਕਸਾਨ ਉਹਦਾ ਜ਼ਿਆਦਾ ਹੈ। ਹੁਣ ਇਹੀ ਕਹਿੰਦੇ ਆ ਵੀ ਸਾਡਾ ਜੋ ਰਾਈਟ ਬਣਦਾ ਸਾਨੂੰ ਰਾਈਟ ਸਾਡਾ ਮਿਲ ਜਾਵੇ।
ਠੀਕ ਹੈ।
ਹਾਦਸੇ ਦਾ ਕਾਰਨ ਕੀ ਮੰਨਦੇ ਹੋ?
ਹਾਦਸੇ ਦਾ ਕਾਰਨ ਭਾਜੀ ਟਰੱਕ ਵਾਲੇ ਨੇ ਪਿੱਛੋਂ ਹਿੱਟ ਕੀਤਾ ਜੀ ਉਹਨੇ, ਪੁਸ਼ ਕਰਤਾ ਜੀ ਉਹਨੇ।
ਅੱਛਾ ਜੀ, ਤੁਹਾਡੀ ਸਪੀਡ ਬਿਲਕੁਲ ਨਾਰਮਲ ਸੀ?
ਅਸੀਂ ਤਾਂ ਬਿਲਕੁਲ ਨਾਰਮਲ ਸੀਗੇ ਭਾਜੀ, ਆ ਥੋੜਾ ਜਾਮ ਸੀ ਲੱਗਿਆ, ਉਹਦੇ ਕਰਕੇ ਉਹਦੇ ਕਰਕੇ ਸਲੋ ਸੀ ਆਪਾਂ ਬਹੁਤ, ਤੇ ਪਿੱਛੋਂ ਆ ਕੇ ਟਰੱਕ ਵਾਲੇ ਨੇ ਕੀਤਾ ਜੀ ਹਿੱਟ।
ਠੀਕ ਹੈ। ਠੀਕ ਹੈ। ਓਕੇ, ਕਿਵੇਂ ਹੋਇਆ ਇੱਥੇ ਹਾਦਸਾ?
ਭਾਈ ਅਰੁਣ ਕੁਮਾਰ ਨਾਮ ਹੈ।
ਹਾਂਜੀ।
ਭਨੂਪਲੀ ਤੋਂ ਅਸੀਂ ਜਾ ਰਹੇ ਸੀ ਨੰਗਲ ਨੂੰ ਤੇ ਟ੍ਰੈਫਿਕ ਕਰਕੇ ਜ਼ਿਆਦਾ ਰਸ਼ ਸੀਗਾ, ਅਸੀਂ ਹੌਲੀ ਹੋਏ ਸੀਗੇ ਤਾਂ ਜਾਨੂੰ ਟਰੱਕ ਨੇ ਪਿੱਛੋਂ ਆ ਕੇ ਹਿੱਟ ਕਰਤਾ ਗੱਡੀਆਂ ਨੂੰ। ਤਿੰਨ ਗੱਡੀਆਂ ਸੀਗੀਆਂ, ਸ- ਮੈਂ ਸਭ ਤੋਂ ਅੱਗੇ ਸੀ, ਇੱਕ ਗੱਬੇ ਪਿੱਛੇ ਐਕਸਯੂਵੀ ਸੀਗੀ।
ਅੱਛਾ, ਤਿੰਨ ਤਿੰਨ ਗੱਡੀਆਂ, ਕਿਹੜੀ ਕਿਹੜੀ ਗੱਡੀ ਹੈ ਭਾਜੀ ਇਹ?
ਤਿੰਨ ਗੱਡੀਆਂ, ਇੱਕ ਭਾਜੀ ਈਟੀਓਸ ਹੈ, ਇੱਕ ਅਲਟੋ ਹੈ, ਇੱਕ ਐਕਸਯੂਵੀ ਹੈ।
ਆਲਟੋ। ਅੱਛਾ ਜੀ, ਇਹਨੂੰ ਟਰੱਕ ਨੇ ਪਿੱਛੇ ਤੋਂ ਹਿੱਟ ਕੀਤਾ?
ਟਰੱਕ ਟਰੱਕ ਦੀ ਸਪੀਡ ਜ਼ਿਆਦਾ ਸੀ, ਜਾਨੂੰ ਅਸੀਂ ਟਰੱਕ ਨੇ ਹਿੱਟ ਕਰਤਾ ਐਕਸਯੂਵੀ ਨੂੰ, ਫਿਰ ਜਾਨੂੰ ਤਿੰਨੋਂ ਗੱਡੀਆਂ ਇੱਕ ਦੂਜੇ 'ਚ ਵੱਜ ਗਈਆਂ।
ਠੀਕ ਹੈ, ਹੁਣ ਮੌਕੇ ਤੇ ਇੱਥੇ ਪੁਲਿਸ ਪਹੁੰਚ ਚੁੱਕੀ ਹੈ, ਕੀ ਮੰਗ ਕਰਦੇ ਹੋ?
ਮੁਲ ਭਾਈ ਮੰਗ ਕਰਦੇ ਹਾਂ ਕਿ ਜੋ ਬਣਦੀ ਜੋ ਬਣਦਾ ਹੈ ਉਹਨਾਂ ਕਰ ਹੋਵੇ, ਕੰਪਰੋਮਾਈਜ਼ ਕਰਦਾ ਕਿ ਚਲੋ ਟਰੱਕ ਵਾਲੇ ਨੂੰ ਵੀ ਨਾ ਹੋਵੇ, ਕਿ ਜਿੰਨਾ ਸਾਡਾ ਨੁਕਸਾਨ ਹੈ ਜੋ ਬਣਦਾ ਉਹ ਬਣਦੀ ਸਾਨੂੰ ਦੇ ਦਿੱਤੀ ਜਾਵੇ ਰਾਸ਼ੀ।
ਟਰੱਕ ਵਾਲਾ ਮੌਕੇ ਤੇ ਮੌਜੂਦ ਹੈ ਜੀ?
ਮੌਜੂਦ ਹੈ ਜੀ ਟਰੱਕ ਵਾਲਾ ਵੀ।
ਠੀਕ ਹੈ।